ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ। ਟਵਿਨ ਟਾਵਰ ਕਰਾਫਟ ਬਾਜ਼ਾਰ ਮੇਲਾ ਰਣਜੀਤ ਐਵਨਿਊ ਦੁਸ਼ਹਿਰਾ ਗਰਾਊਂਡ ਵਿੱਚ 13 ਮਾਰਚ ਤੋਂ ਲੈ ਕੇ 15 ਅਪ੍ਰੈਲ ਤੱਕ ਲੱਗਾ ਹੋਇਆ ਹੈ। ਵੱਡੀ ਗਿਣਤੀ ਵਿੱਚ ਸ਼ਹਿਰਵਾਸੀ ਮੇਲੇ ਵਿੱਚ ਖਰੀਦਦਾਰੀ ਕਰ ਰਹੇ ਹਨ। ਖਰੀਦਦਾਰੀ ਕਰਨ ਆਏ ਲੋਕਾਂ ਨੇ ਆਖਿਆ ਕਿ ਮੇਲਾ ਬਹੁਤ ਹੀ ਵਧੀਆ ਹੈ ਅਤੇ ਘੱਟ ਰੇਟਾਂ ਵਿੱਚ ਵਧੀਆ ਸਮਾਨ ਮਿਲ ਰਿਹਾ ਹੈ ਅਤੇ ਬੱਚਿਆਂ ਲਈ ਝੂਲੇ ਵੀ ਲੱਗੇ ਹੋਏ ਹਨ। ਬੱਚੇ ਮੇਲੇ ਵਿੱਚ ਆ ਕੇ ਬਹੁਤ ਹੀ ਖੁਸ਼ ਹਨ। ਟਵਿਨ ਟਾਵਰ ਕਰਾਫਟ ਬਾਜ਼ਾਰ ਮੇਲਾ, ਜਿਸ ਵਿੱਚ 100 ਤੋਂ ਵੱਧ ਸਟਾਲਸ ਹਨ। ਟਵਿਨ ਟਾਵਰ ਕਰਾਫਟ ਬਾਜ਼ਾਰ ਮੇਲੇ ਵਿੱਚ ਰਾਜਸਥਾਨੀ, ਗੁਜਰਾਤ ਤੋਂ ਇਲਾਵਾ ਹੋਰ ਵੀ ਕਈ ਰਾਜਾਂ ਦੇ ਸਟਾਲਸ ਲੱਗੇ ਹੋਏ ਹਨ। ਟਵਿਨ ਟਾਵਰ ਕਰਾਫਟ ਬਾਜ਼ਾਰ ਮੇਲਾ ਦੁਪਹਿਰ 12 ਵਜੇ ਤੋਂ ਲੈ ਕੇ ਰਾਤ 10 ਵਜੇ ਤੱਕ ਖੁੱਲ੍ਹਾ ਰਹਿੰਦਾ ਹੈ।
ये हम पहली बार मेले में नहीं आए हैं, हम हर बार क्राफ्ट मेले में जाते हैं, हमें बहुत ज़्यादा मज़ा आता है। इवन एक ये ना थोड़ा हम रोज़ जॉब पे जाते हैं ना, ये अलग सा इंजॉय करने को हमें मिलता है। तो पहले ये न्यू अमृतसर लगा हुआ था, वहाँ पे भी बहुत अच्छा था। अब यहाँ पे आए हैं, 13th मार्च को ये स्टार्ट हुआ है, 1 मंथ के लिए रहेगा यहाँ पे। काफ़ी इंजॉय है, खाने पीने पे इतना ठीक है, बच्चों के लिए ये फ़ायदा है कि काफ़ी इंजॉय करने को मिलता है बच्चों को।
ਬਹੁਤ ਇੰਜੋਇਮੈਂਟ ਹੈ। ਸੋ ਆਫਿਸ ਟਾਈਮਿੰਗ ਤੋਂ ਬਾਅਦ ਰਿਲੈਕਸੇਸ਼ਨ ਵਾਸਤੇ ਬਹੁਤ ਹੀ ਵਧੀਆ ਹੈਗਾ ਵਾ। ਇੱਕ ਤਾਂ ਨੀਅਰ ਬਾਏ ਨੇ ਤੇ ਮਤਲਬ ਨੀਅਰ ਬਾਏ ਬਹੁਤ ਹੈ, ਈਜ਼ੀਲੀ, ਮਤਲਬ ਕੋਈ ਜ਼ਿਆਦਾ ਚਾਰਜਸ ਵੀ ਨਹੀਂ ਹੈ, ਪੋਲਿਊਸ਼ਨਸ ਵਗੈਰਾ ਨਹੀਂ ਹੈ ਕਿ ਬਾਹਰ ਜਿਵੇਂ ਮੇਲਿਆਂ ਦੇ ਵਿੱਚ ਬਹੁਤ ਪੋਲਿਊਸ਼ਨ ਹੁੰਦਾ ਹੈ, ਇੱਥੇ ਈਜ਼ੀਲੀ ਮਤਲਬ ਨਾ ਕੋਈ ਧੱਕਾ ਮੁੱਕੀ ਵਗੈਰਾ ਕੁਝ ਵੀ ਨਹੀਂ ਹੈ। ਬਹੁਤ ਵਧੀਆ ਹੈ, ਮਤਲਬ ਕਿ ਮੈਂ ਉਹੀ ਚੀਜ਼ ਬੋਲ ਰਹੀ ਹਾਂ ਕਿ ਮਤਲਬ ਕੋਸਟਲੀ ਵੀ ਨਹੀਂ ਹੈ ਕੋਈ ਇੰਨਾ ਜ਼ਿਆਦਾ ਕਿ ਆਪਾਂ ਕਹੀਏ ਕਿ ਬਾਹਰ ਨਾਲੋਂ ਬਹੁਤ ਅੱਛਾ ਹੈ। ਕੋਈ ਕਰਾਊਡ ਵਗੈਰਾ ਨਹੀਂ, ਮੇਨਲੀ ਹੁੰਦਾ ਕਿ ਕਰਾਊਡ ਵਗੈਰਾ 'ਚ ਜਾਣ ਨਾਲ ਡਰ ਲੱਗਦਾ ਹੈ ਕਿ ਹਾਂ ਵੀ ਕੋਈ ਚੀਜ਼ ਵਗੈਰਾ ਗੁੰਮ ਹੋ ਜਾਏਗੀ। ਈਜ਼ੀਲੀ ਬਹੁਤ ਵਧੀਆ, ਬਹੁਤ ਮਜ਼ਾ ਆਉਂਦਾ ਹੈ।
ਰਣਜੀਤ ਐਵਨਿਊ ਡੀ ਬਲੋਕ ਜਿਹੜੀ ਨਿਊ ਮਾਰਕੀਟ ਆ, ਉੱਥੇ ਇਹ ਮੇਲਾ ਲੱਗਾ ਆ। ਇਹ ਹਰ ਸਾਲ ਲੱਗਦਾ ਆ। ਵੈਸੇ ਹੁਣ ਸਾਲ ਦੇ ਵਿੱਚ 4-5 ਵਾਰੀ ਮੇਲਾ ਲੱਗਣ ਲੱਗ ਪਿਆ ਇੱਥੇ, ਪਰ ਬਹੁਤ ਹੀ ਵਧੀਆ ਆ। ਸਾਰੀ ਫੈਮਲੀਜ਼ ਆਉਂਦੀਆਂ ਆ, ਇੰਜੋਏ ਕਰੀਦਾ ਆ। ਵਧੀਆ ਹੈਗਾ ਮੇਲਾ, ਬਹੁਤ ਵਧੀਆ। ਬਾਕੀ ਮਨੋਰੰਜਨ ਦਾ ਇੱਕ ਜ਼ਰੀਆ ਆ, ਵਧੀਆ ਫੈਮਿਲੀ ਨਾਲ ਬੰਦਾ ਇੰਜੋਏ ਕਰ ਸਕਦਾ ਉੱਦਾਂ। ਇੱਥੇ ਝੂਲੇ ਵਗੈਰਾ ਵਧੀਆ ਲੱਗੇ ਹੋਏ ਆ, ਖਾਣ ਪੀਣ ਵੀ ਠੀਕ ਆ, ਸਭ ਕੁਝ ਵਧੀਆ ਉੱਦਾਂ।
ਮੇਲਾ ਭਾਜੀ ਬਹੁਤ ਵਧੀਆ ਜੀ। ਰਣਜੀਤ ਐਵਨਿਊ ਆਏ ਆ ਤੇ ਬਹੁਤ ਵਧੀਆ ਲੱਗਾ ਮੇਲਾ ਸਾਨੂੰ ਇੱਥੇ ਆ ਕੇ। ਅੱਛਾ ਸੀਗਾ ਪ੍ਰੋਗਰਾਮ। ਸਮਾਨ ਭਾਜੀ ਹਰ ਚੀਜ਼ ਘਰ ਦੀ ਵਰਤੋਂ ਲਈ, ਕੱਪੜੇ ਬੱਚਿਆਂ ਲਈ, ਖਿਡੌਣੇ ਆ, ਜਿਵੇਂ ਕਿ ਮੰਨ ਕੇ ਚੱਲੀਏ ਆਪਾਂ ਝੂਲੇ ਆ। ਬਹੁਤ ਅੱਛਾ ਲੱਗਾ ਇੱਥੇ ਆ ਕੇ ਭਾਜੀ। ਫਾਇਦਾ ਵੀ ਹੁੰਦਾ ਵਾ ਤੇ ਆਪਣੇ ਬੱਚਿਆਂ ਦਾ ਮਨੋਰੰਜਨ ਵੀ ਹੋ ਜਾਂਦਾ ਵਾ। ਹਰ ਚੀਜ਼ ਦਾ ਮਜ਼ਾ ਆਉਂਦਾ ਇੱਥੇ ਆ ਕੇ ਭਾਜੀ। ਇੰਜੋਇਮੈਂਟ ਕਰਨਾ ਚਾਹੀਦਾ ਵਾ।
ਬਹੁਤ ਵਧੀਆ ਮੇਲਾ ਹੈਗਾ ਇੱਥੇ। ਇੱਥੇ ਕਾਫੀ ਕੁਝ ਚੀਜ਼ਾਂ ਵੇਖਣ ਨੂੰ ਮਿਲਦੀਆਂ ਪਈਆਂ, ਜਿਸ ਤਰ੍ਹਾਂ ਅਲੱਗ-ਅਲੱਗ ਤਰ੍ਹਾਂ ਦੇ ਸਟਾਲਸ ਲੱਗੇ ਹੋਏ ਹੈ। ਅੱਛੇ ਲੱਗ ਰਹੇ ਆ ਸਾਰੇ, ਬੱਚਿਆਂ ਨੂੰ ਇੰਜੋਏ ਕਰ ਰਹੇ ਆ ਜੀ। ਲੱਗਣੇ ਚਾਹੀਦੇ ਹੋਰ, ਬੱਚਿਆਂ ਵਾਸਤੇ ਇੰਜੋਏ ਹੋ ਜਾਂਦਾ ਬਸ, ਹੋਰ ਕੀ ਹੈ।
ਬਹੁਤ ਵਧੀਆ ਮੇਲਾ ਹੈਗਾ ਏ। ਸ਼ੋਪਸ ਵੇਖੀਆਂ ਸਾਰੀਆਂ, ਉੱਥੇ ਸੇਲ ਲੱਗੀ ਹੋਈਆਂ, ਜਿਵੇਂ ਕੋਈ ਵੀ ਸੇਲ ਲੱਗੀ ਹੋਈ ਹੈ, ਕੋਈ ਵੀ ਸਮਾਨ ਲੈ ਸਕਦੇ ਆਪਾਂ।
ਸਾਰਾ ਕੁਛ ਹੈਗਾ ਇੱਥੇ ਬੱਚਿਆਂ ਵਾਸਤੇ, ਵੱਡਿਆਂ ਵਾਸਤੇ, ਸਾਰਾ ਕੁਛ।
ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਕੋਈ ਦੁਬਈ ਜਾਂ ਸਿੰਗਾਪੁਰ ਦੀਆਂ ਤਸਵੀਰਾਂ ਨਹੀਂ, ਇਹ ਅੰਮ੍ਰਿਤਸਰ ਰਣਜੀਤ ਐਵਨਿਊ ਦੁਸਹਿਰਾ ਗਰਾਊਂਡ ਦੀਆਂ ਤਸਵੀਰਾਂ ਹਨ, ਜਿੱਥੇ ਕਰਾਫਟ ਮੇਲਾ ਲੱਗਾ ਹੋਇਆ ਹੈ। ਵੱਡੀ ਗਿਣਤੀ ਵਿੱਚ ਲੋਕ ਆ ਕੇ ਇੱਥੇ ਖਰੀਦਦਾਰੀ ਕਰ ਰਹੇ ਹਨ। ਜਿਹੜੇ ਲੋਕਾਂ ਨੇ ਗੱਲਬਾਤ ਕੀਤੀ, ਖਰੀਦਦਾਰੀ ਕਰਨ ਆਏ, ਉਹਨਾਂ ਨੇ ਆਖਿਆ ਕਿ ਬਹੁਤ ਹੀ ਵਧੀਆ ਮੇਲਾ ਹੈ ਅਤੇ ਬੱਚਿਆਂ ਦੇ ਮਨੋਰੰਜਨ ਲਈ ਝੂਟੇ ਵੀ ਲੱਗੇ ਹੋਏ ਹਨ। Amritsar Fastway khabarnama ਲਈ ਰਕੇਸ਼ ਕੁਮਾਰ।